18 ਦੀ ਮਾਰਕ ਹੈ ਵੀਰੇ ਇਹਦੇ, ਦਿਖਾ ਦੇ।
ਠੀਕ ਹੈ ਬਾਈ।
ਪਿਓ 18, 18 ਦੀ ਆਰਸੀ।
ਠੀਕ ਹੈ ਬਾਈ।
ਟਰੈਕਟਰ ਦੇ ਟਾਇਰ ਨਵੇਂ ਆ, BKT ਦੇ ਪਾਏ ਹੋਏ ਆ।
ਠੀਕ ਹੈ ਬਾਈ। ਹਾਂਜੀ
ਠੀਕ ਹੈ। ਨਟ ਨੋਟ ਦਿਖਾਓ ਇੱਥੋਂ, ਜਮਾ ਨਵਾਂ ਚੰਗਾ।
ਠੀਕ ਹੈ ਬਾਈ।
ਆ ਨਟ ਨੋਟ ਜਮਾ ਖੁੱਲਿਆ ਜਲਿਆ ਨਹੀਂ ਕਿਤੋਂ, ਇਹ ਸਾਰਾ ਰੀਜਨਲ ਹੈ ਵੀਰੇ।
ਠੀਕ ਹੈ ਬਾਈ। ਇਹ 100% ਕੰਡੀਸ਼ਨ ਕਹਿ ਸਕਦੇ ਆਪਾਂ?
ਜਿਹੜੀ ਚੀਜ਼ ਬਾਈ ਯਾਰ ਮਹਾ ਇਹ ਤਾਂ ਬਹੁਤ ਸੰਭਲ ਕੇ ਚੱਲਿਆ ਹੋਇਆ ਟਰੈਕਟਰ।
ਠੀਕ ਹੈ ਬਾਈ।
ਥੱਲੋਂ ਬਾਡੀ ਬੂਡੀ ਦਿਖਾ ਦੇ, ਕਲਮ ਨਹੀਂ ਕਿਤੇ ਤੱਕ ਲੱਗੀ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਜੀ ਤੁਹਾਨੂੰ ਬਾਈ ਨਿੱਕੇ ਨਾਲ ਮਿਲਾਉਂਦੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਵਧੀਆ ਬਾਈ, ਤੂੰ ਸੁਣਾ?
ਹੋਰ ਸੁਣਾਓ, ਠੀਕ ਆ ਸਾਰਾ ਘਰ ਪਰਿਵਾਰ?
ਹਾਂਜੀ ਹਾਂਜੀ ਬਾਈ, ਵਧੀਆ ਬਾਈ ਵਧੀਆ।
ਵਧੀਆ
ਤੁਸੀਂ ਦੱਸੋ, ਠੀਕ ਹੈ ਬਾਈ?
ਵਧੀਆ ਵਧੀਆ।
ਇਹ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਠੀਕ ਆ ਵੀ, ਨਾ ਬਾਹਲਾ ਮੰਦਾ ਬਾਈ, ਨਾ ਬਾਹਲੀ ਤੇਜ਼ੀ ਆ।
ਅੱਛਾ ਬਾਈ।
ਠੀਕ ਆ, ਜਾਨੀ ਨਾਰਮਲ ਜੇ ਚੱਲੀ ਜਾਂਦਾ।
ਠੀਕ ਹੈ ਬਾਈ।
ਕੁਛ ਲੋਕ ਹੁਣ ਕੰਮ ਧੰਦੇ ਚ ਉਲਝੇ ਵੇ ਤੇ ਕੁਛ।
ਹਾਂਜੀ ਵੀਰੇ, ਕਰੀਏ ਸਟਾਰਟ ਬਾਈ।
ਹਾਂਜੀ ਹਾਂਜੀ।
ਸੋਨਾਲੀਕਾ 750 ਵਾਲਾ ਮਾਡਲ ਹੈਗਾ 2014, ਡਿਮਾਂਡ ਹੈਗੀ ਆ ਬਾਈ ਦੀ 4,25,000 ਰੁਪਏ ਡਿਮਾਂਡ।
2014 ਵੀਰੇ। ਹਾਂਜੀ ਹਾਂਜੀ।
ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ।
ਬਾਈ ਵੇਖੋ, ਪਤਾ ਕੀ ਆ, ਮੈਂ ਪਹਿਲਾਂ ਵੀ ਉਹਨਾਂ ਨੂੰ ਮਾੜਾ ਮੋਟਾ ਤਾਂ ਕਿਤੇ ਨਾ ਕਿਤੇ ਸਾਰੇ ਟਰੈਕਟਰਾਂ ਤੇ ਕਿਤੇ ਹੋਇਆ ਹੀ ਹੁੰਦਾ, ਨਾ ਹੀ ਮਾੜੇ ਮੋਟੇ ਬਿਨਾਂ ਵੇਖੇ।
ਹਾਂਜੀ ਬਾਈ। ਠੀਕ ਹੈ ਬਾਈ।
ਰੀਜਨਲ ਟਰੈਕਟਰ ਅਸੀਂ ਲਾ ਲਾ ਵੇਖ ਲਏ ਮੰਡੀ 'ਚ ਨਹੀਂ।
ਹਾਂਜੀ ਬਾਈ।
ਟਰੈਕਟਰ ਇਹ ਸਾਰਾ ਵਧੀਆ, ਕੋਈ ਮਾੜੀ ਮੋਟੀ ਲਿੰਕਾਂ ਲੋਕਾਂ ਤੇ ਜਿਵੇਂ, ਜਾਂ ਜਿਵੇਂ ਕੋਈ ਆ ਪੈਰਦਾਨ ਮੰਨ ਲਾ ਭੈੜੇ ਜਿਹੇ ਨਹੀਂ ਲੱਗ ਜਾਂਦੇ ਇਹ ਚੀਜ਼ਾਂ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ।
ਹੋਰ ਬਾਡੀ ਲਾਈਨ ਦਾ, ਸ਼ੋਅ ਦਾ ਸਾਰਾ ਵਧੀਆ, ਇੰਜਨ ਉਂਜਨ ਦਾ ਸਾਰਾ, ਕਿਸੇ ਪਾਸੇ ਕੋਈ ਐ ਨਹੀਂ ਰੰਗ, ਸਾਰਾ ਨਹੀਂ ਰੰਗ ਕੋਈ ਛੱਡ ਛੱਡ ਕੇ ਮਾੜਾ ਮੋਟਾ ਹੋਇਆ ਹੁੰਦਾ।
ਇੰਜਣ ਦਾ? ਠੀਕ ਹੈ। ਠੀਕ ਹੈ ਬਾਈ।
ਤੇ ਐਵੇਂ ਤੈਨੂੰ ਝੂਠ ਮਾਰੀ ਚੱਲਾਂ।
ਹਾਂਜੀ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਜੀ?
ਟਾਇਰ ਪਿਛਲੇ ਜਮਾਂ ਨਵੇਂ ਆ ਬਾਈ, ਮੂਹਰਲੇ 80 ਪਏ ਆ।
ਅੱਛਾ।
ਪਿੱਛੋਂ ਪਿੱਛੋਂ ਟਰੈਕਟਰ ਦਿਖਾ ਦੇ, ਮਗਰਿਆੜ ਮਗਰੂੜ ਵਿੱਚੋਂ ਪਿੱਛੋਂ ਦਿਖਾ ਦੇ, ਕਿਤੋਂ ਗਲੇ ਫਲੇ ਨਹੀਂ ਵੇਖੋ।
ਠੀਕ ਹੈ ਬਾਈ।
ਹਾਂ, ਜਿਹੜੀ ਰੀਜਨਲ ਚੀਜ਼ ਆ ਉਹ ਰੀਜਨਲ ਹੀ।
ਵਿੱਚ ਸਮਾਨ ਸਾਰਾ ਕੰਪਲੀਟ ਕਰ ਦਾਂਗੇ ਬਾਈ।
ਹਾਂਜੀ ਹਾਂਜੀ। ਟਾਪ ਲਿੰਕ ਆਪਾਂ ਦੇ ਦਾਂਗੇ, ਗੱਦੀਆਂ ਡੰਡੇ ਛਤਰੀ ਸਾਰਾ ਸਮਾਨ ਰੀਜਨਲ ਕੰਪਨੀ ਦਾ ਲੱਗਿਆ ਹੋਇਆ, ਇੰਡੀਕੇਟਰ ਤੋਂ ਲਾ ਕੇ ਹਾਈਲੈਕਸ ਦੇ ਆ, ਚੱਲਦੇ ਆ ਸਾਰੇ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 ਵੀਰੇ, ਫਿਰ 13 ਚ 55 ਆ ਗਿਆ ਸੀ, 55 ਹਾਰਸ ਪਾਵਰ ਹੋਊ।
ਠੀਕ ਹੈ ਬਾਈ। ਡਿਸਟ੍ਰੀਬਿਊਟ,
ਪਹਿਲਾਂ 12 ਦਾ। ਹਾਂ, ਡਿਸਟ੍ਰੀਬਿਊਟਰ ਵਾਲਾ ਟਰੈਕਟਰ, ਟੌਪ ਮਾਡਲ ਵਾਲਾ।
ਅੱਛਾ, ਡਬਲ ਡਿਸਟ੍ਰੀਬਿਊਟਰ ਹੈ ਕਿ ਸਿੰਗਲ?
ਹਾਂਜੀ ਹਾਂਜੀ, ਡਬਲ ਹੀ ਹੁੰਦਾ ਇਹਦੇ, ਪਾਈਪ ਇੱਕ ਲਾਈ ਹੁੰਦੀ, ਦੂਜੀ ਪਾਈਪ ਲਾ ਦੇ ਡਬਲ ਬਣ ਜਾਂਦਾ।
ਠੀਕ ਹੈ।
ਹਾਂਜੀ।
ਇਹ ਨੰਬਰ ਕਿਹੜਾ ਬਾਈ ਇਹ?
ਇਹ ਨੰਬਰ ਆ ਹਰਿਆਣਾ ਵੀਰੇ, ਐਨਓਸੀ ਮਿਲ ਜੂਗੀ ਇਹਦੀ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਸੀਗੀ ਬਾਈ ਆਪਣੀ ਇਹਦੀ 4,25,000 ਰੁਪਏ ਡਿਮਾਂਡ।
4 ਲੱਖ ਦਾ ਟਰੈਕਟਰ ਦੇ ਦਾਂਗੇ ਵੀਰੇ।
ਠੀਕ ਹੈ ਬਾਈ।
ਹਾਂਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
3,90,000 ਦਾ ਟਰੈਕਟਰ ਦੇ ਦਾਂਗੇ ਜੇ ਕੋਈ ਤੇਰੀ ਵੀਡੀਓ ਵੇਖ ਕੇ ਆਉਂਦਾ। ਯੈਸ ਔਰ ਨੋ ਦਾ ਰੇਟ ਆ ਵੀਰੇ।
ਠੀਕ ਹੈ ਬਾਈ।
ਤੂੰ ਮੈਨੂੰ ਪਹਿਲਾਂ ਵੀ ਕਿਹਾ ਵੀ ਸਾਡੀ ਵੀਡੀਓ ਵੇਖ ਕੇ ਕੋਈ ਮਾਣ ਕਰਿਆ ਕਰੋ, ਆਪਾਂ 10,000 ਰੁਪਏ ਦਾ ਵੀ ਤੁਸੀਂ ਵੀ ਟਾਈਮ ਕੱਢ ਕੇ ਆਉਣੇ ਹੋ ਸਾਡੇ ਖਾਤਰ, ਤਾਂ ਤਾਂ ਕਰਕੇ 10,000 ਰੁਪਏ ਤੁਹਾਡਾ ਮਾਣ ਆ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ। ਪਰ ਨਾ ਇੱਕ ਗੱਲ ਇਹ ਆ ਬਾਈ ਬਣ ਕੇ ਵੀ ਜਿਹੜੇ ਆਉਂਦੇ ਉਹ ਮਗਰੋਂ 3 ਲੱਖ 3.5 ਤੋਂ ਸਟਾਰਟ ਹੋਣ ਲੱਗ ਜਾਂਦੇ, ਵੀ ਸੌਦਾ ਕਰਨ ਲੱਗ ਜਾਂਦੇ ਆ।
ਹਾਂਜੀ ਬਾਈ। ਹਾਂਜੀ ਹਾਂਜੀ।
ਠੀਕ ਹੈ, ਇਹ ਮਤਲਬ ਦੇਣ ਲੈਣ ਵਾਲਾ ਰੇਟ ਜਿਹਾ ਹੁੰਦਾ ਬਾਈ, ਕੋਈ ਮਾੜਾ ਮੋਟਾ ਫਰਕ ਹੁੰਦਾ, ਕੋਈ ਮਾਣ ਤਾਨ, ਕੋਈ ਬਾਹਲਾ ਉਹ ਨਹੀਂ ਹੁੰਦਾ ਵੀ ਜੇ ਆਖੇ ਕੋਈ ਵੀ ਜਾ ਕੇ 50,000 ਘਟਾ ਲਾਂਗੇ, ਐ ਨਹੀਂ ਬਸ।
ਠੀਕ ਹੈ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਬਸ 10-20 ਹਜ਼ਾਰ ਦਾ ਕਹਿ ਸਕਦੇ ਆਪਾਂ।
ਹਾਂ ਹਾਂ, ਕੋਈ 5-4 ਹਜ਼ਾਰ ਦਾ ਜਿਵੇਂ ਆਪਾਂ ਦੇ ਹੀ ਦਿੱਤਾ ਵੀਰੇ, ਇਹ 'ਚ 35,000 ਡਿਸਕਾਊਂਟ ਦੇਤਾ।
ਹਾਂਜੀ ਹਾਂਜੀ।
ਹੋਰ ਫਿਰ ਇੰਨਾ ਹੋਰ ਕਿੰਨਾ ਕੁ ਵੱਧ ਲਿਖਦੇ ਆ ਜਾਂ ਕਿੰਨੀ ਕੁ ਲੁੱਟ ਹੈ ਇਹ ਕੰਮ 'ਚ ਜੀ ਇਹ ਆ।
ਹਾਂਜੀ ਹਾਂਜੀ ਬਾਈ। ਹਾਂਜੀ, ਸਹੀ ਹੈ ਬਾਈ, ਸਹੀ ਹੈ। ਇਹ ਤੋਂ ਬਾਅਦ ਸਵਰਾਜ 855 ਮਾਡਲ ਹੈਗਾ 18, ਡਿਮਾਂਡ ਹੈਗੀ ਆ ਬਾਈ ਦੀ 5,85,000।
2018 ਮਾਡਲ ਆ, 5 ਲੱਖ 85, 18 ਦੀ ਮਾਰਕ ਹੈ ਵੀਰੇ ਇਹਦੇ, ਦਿਖਾ ਦੇ।
ਠੀਕ ਹੈ ਬਾਈ।
ਪਿਓ 18, 18 ਦੀ ਆਰਸੀ।
ਠੀਕ ਹੈ ਬਾਈ।
ਟਰੈਕਟਰ ਦੇ ਟਾਇਰ ਨਵੇਂ ਆ, BKT ਦੇ ਪਾਏ ਹੋਏ ਆ।
ਠੀਕ ਹੈ ਬਾਈ।
ਠੀਕ ਹੈ।
ਹਾਂਜੀ ਬਾਈ।
ਨਟ ਨੋਟ ਦਾ ਦਿਖਾਓ ਇੱਥੋਂ, ਜਮਾ ਨਵਾਂ ਚੰਗਾ।
ਠੀਕ ਹੈ ਬਾਈ।
ਆ ਨਟ ਨੋਟ ਜਮਾ ਖੁੱਲਿਆ ਜਲਿਆ ਨਹੀਂ ਕਿਤੋਂ, ਇਹ ਸਾਰਾ ਰੀਜਨਲ ਆ ਵੀਰੇ।
ਠੀਕ ਹੈ ਬਾਈ। ਇਹ 100% ਕੰਡੀਸ਼ਨ ਕਹਿ ਸਕਦੇ ਆਪਾਂ?
ਜਿਹੜੀ ਚੀਜ਼ ਉਹ ਬਾਈ ਯਾਰ ਮਹਾ ਇਹ ਤਾਂ ਬਹੁਤ ਸੰਭਲ ਕੇ ਚੱਲਿਆ ਹੋਇਆ ਟਰੈਕਟਰ।
ਠੀਕ ਹੈ ਬਾਈ।
ਥੱਲੋਂ ਬਾਡੀ ਬੂਡੀ ਦਿਖਾ ਦੇ, ਕਲਮ ਨਹੀਂ ਕਿਤੇ ਤੱਕ ਲੱਗੀ, ਕੱਲਾ ਬੰਪਰ ਕਰਵਾਇਆ ਆਪਾਂ ਪੇਂਟ ਉਹ ਵੀ।
ਠੀਕ ਹੈ। ਠੀਕ ਹੈ ਬਾਈ।
ਬਾਡੀ ਸ਼ੋ ਮਗਰਿਆੜ ਰੀਜਨਲ, ਅੰਦਰੋਂ ਅੰਦਰੋਂ ਆ ਪਿੱਛੋਂ ਬੈਕ ਸਾਈਡ ਦਿਖਾ ਇਹਦੀ। ਆ ਗੁੱਲਾ ਕਰ ਲਾ ਵੀਰੇ, ਆ ਡਰਾਈਵਰ ਡਰੂਵਰ, ਜਿਹੜੀ ਚੀਜ਼ ਸਹੀ ਆ ਉਹ ਸਹੀ ਆਪਾਂ ਉਵੇਂ ਹੀ ਦੱਸਾਂਗੇ।
ਠੀਕ ਹੈ ਬਾਈ।
ਨਾਲ ਦਾ ਟਾਪ ਲਿੰਕ ਇਹਦੀ ਨਾਲ ਦੀ ਰੀਜਨਲ ਦੇਵਾਂਗੇ ਆਪਾਂ।
ਠੀਕ ਹੈ ਬਾਈ।
ਆ ਬਾਡੀ ਬੂਡੀ ਪਿੱਛੋਂ ਦਿਖਾ, ਅੰਦਰੋਂ ਰਿੰਬ ਰੁੰਬ ਆ, ਜਿਵੇਂ ਜਿਹੜੀ ਮਾੜੀ ਮੋਟੀ ਜੰਗਾਲੇ ਰੀਨ ਵਾਲਾ, ਜਿਹੜੀ ਰੀਨ ਵਾਲੀ ਆ ਉਵੇਂ ਆਪਾਂ ਰੱਖਿਆ, ਕਿਤੋਂ ਨਹੀਂ।
ਹਾਂਜੀ ਬਾਈ। ਠੀਕ ਹੈ ਬਾਈ।
ਇੱਥੇ ਆਈ ਜਾਂਦਾ ਨਾ ਧੋਣ ਨਾਲ।
ਹਾਂਜੀ ਹਾਂਜੀ ਬਾਈ।
ਹਾਂਜੀ, ਬਾਕੀ ਇਹ ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਆ, ਲਾਈਟ ਇੰਡੀਕੇਟਰ ਛਤਰੀ A ਤੋਂ ਲੈ ਕੇ Z ਤੱਕ ਜਿਹੜਾ ਕੰਪਨੀ ਸਮਾਨ ਦਿੰਦੀ ਉਹ ਪੂਰਾ।
ਇਹ ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ? ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਬਾਕੀ ਆਹ ਚੀਜ਼ਾਂ ਵਿਖਾ ਵੀਰੇ, ਆ ਉਵੇਂ ਹੀ ਪਿਆ ਜੀ ਸਾਰਾ।
ਠੀਕ ਹੈ ਬਾਈ।
ਆ ਪੈਰ ਪੂਰਦਾਨ ਆ ਦੂਜੇ ਵਧੀਆ ਸ਼ੌਂਕ ਨਾਲ ਲਵਾਏ ਆ। ਆ ਥੱਲੋਂ ਵੀ ਵਿੱਚ ਨਾ ਗਲੇ ਹੁੰਦੇ ਆ ਕਈ, ਉਹ ਓਨਾ ਹੀ ਰੰਗ ਪਿਆ ਇਹ ਥੱਲੋਂ, ਕਿਤੋਂ ਖਰਾਬ ਨਹੀਂ ਆ ਇਹਦੇ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਤੇ ਆ ਪਾਈਪਾਂ ਪੂਪਾਂ ਦਾ ਨਿਕਲ ਉਦਾਂ ਹੀ ਪਿਆ।
ਠੀਕ ਹੈ ਬਾਈ।
ਕੰਪਨੀ ਕੰਡੀਸ਼ਨ ਟਰੈਕਟਰ ਆ ਵੀਰੇ ਇਹ, 5,70,000 ਰੁਪਏ ਦਾ ਆਪਾਂ ਦੇ ਦਾਂਗੇ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ,
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
5-4 ਹਜ਼ਾਰ ਦਾ ਮਾਨਤਾਨ ਹੋਰ ਕਰ ਦਾਂਗੇ ਵੀਰੇ।
ਠੀਕ ਹੈ ਬਾਈ।
ਅੱਗੇ ਆ ਗਿਆ ਆਪਣਾ ਕੋਲੇ 2017 ਮਾਡਲ ਫਾਰਮ ਟਰੈਕ 60 ਜੀ।
ਠੀਕ ਹੈ ਜੀ। ਫਾਰਮ ਟਰੈਕ 60, 2017 ਮਾਡਲ, ਡਿਮਾਂਡ ਹੈਗੀ ਆ ਬਾਈ ਦੀ।
ਹਾਂਜੀ, ਫਸਟ ਪਾਰਟੀ, ਨਗਦ ਕੈਸ਼, HR 22 ਪਹਿਲੀ ਪਾਰਟੀ ਦਾ।
ਠੀਕ ਹੈ ਬਾਈ।
ਠੀਕ ਹੈ।
4,95,000 ਰੁਪਏ ਬਾਈ ਡਿਮਾਂਡ ਆ।
ਹਾਂਜੀ
ਜੀ ਵੀਰੇ, ਆਪਾਂ ਕੰਡੀਸ਼ਨ ਰੰਗ ਪੇਂਟ ਦੀ?
ਬਾਈ, ਇਹ ਤਾਂ ਟਰੈਕਟਰ ਤੈਨੂੰ ਦੱਸੀ ਜਾਂਦਾ ਵੇ, ਤੂੰ ਪਹਿਲੀਆਂ 'ਚ ਹੀ ਆ ਕੇ ਕਹਿਤਾ ਸੀ ਇਹਦਾ ਫਾਰਮ 60 ਕਿਹਦਾ ਬਾਹਲਾ ਸੋਹਣਾ। ਤੂੰ ਕਿਹਾ, ਮੈਂ ਤੈਨੂੰ ਦੱਸਿਆ ਤਾਂ ਨਹੀਂ ਵੀ ਕਿਹਦਾ, ਤੂੰ ਇਹ ਤੋਂ ਹੀ ਸਟਾਰਟ ਕਰਦਾ ਸੀ, ਮੈਂ ਚੱਲ ਆਪਾਂ ਬਾਰੀ ਲਾ ਸਟਾਰਟ ਕਰ ਲਈਏ।
ਹਾਂਜੀ ਹਾਂਜੀ ਬਾਈ। ਹਾਂ ਹਾਂ ਬਾਈ। ਨਹੀਂ ਨਹੀਂ ਬਾਈ। ਹਾਂ ਹਾਂ ਬਾਈ।
ਵੀ ਜਿਹੜੀ ਚੀਜ਼ ਆ ਉਹ ਤਾਂ ਹੁਣ ਤੈਨੂੰ ਦੀਂਦੀ ਹੈ ਵੀਰੇ।
ਹਾਂਜੀ ਹਾਂਜੀ ਬਾਈ।
ਰਿੰਬ ਰੁੰਬ ਵਿਖਾ ਇਹਦੇ ਵੀਰੇ, ਪਿੱਛੋਂ ਡਰਾਈਵਰ ਡਰੂਵਰ ਗੁੱਲਾ ਗਾਲਾ ਹੁੱਕ ਸਾਰਾ ਸਮਾਨ ਇਹਦੇ ਵੀ ਕੰਪਨੀ ਵੱਲੋਂ ਸਾਰਾ ਰੀਜਨਲ ਆ।
ਹਾਂਜੀ ਬਾਈ।
ਬੈਕ ਸਾਈਡ ਦਿਖਾਇਆ ਵੀਰੇ।
ਠੀਕ ਹੈ ਬਾਈ।
ਹਾਂਜੀ, ਮਰਿਆੜ ਮਰੂੜ ਸਾਰੇ ਰੀਜਨਲ ਆ, ਕਿਤੋਂ ਮਰਜ਼ੀ ਦਿਖਾ ਵਿੱਚੋਂ ਵਿੱਚੋਂ ਜਾਂ ਹੋਰ ਵੀ।
ਠੀਕ ਹੈ ਬਾਈ।
ਸਮਾਨ ਸਾਰਾ ਅਸੈਸਰੀ ਇਹ ਵੀ ਵਧੀਆ ਸੰਭਾਈ ਚ ਰੱਖਿਆ ਹੋਇਆ। ਪੈਰ ਪੂਰਦਾਨ ਦੇਖ ਵੀਰੇ, ਆ ਵਧੀਆ ਮੈਟ ਮੂਟ ਲੱਗੇ ਹੋਏ ਆ, ਆਹ ਲਵਾਏ ਵੇ ਆ ਕਿਸੇ ਨੇ ਜੋੜਾ ਘਸਣ ਤੋਂ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ,
ਇਹ ਡਬਲ ਡਿਸਟ੍ਰੀਬਿਊਟਰ ਚ ਆਉਂਦਾ ਬਾਈ ਇਹ?
ਇਹ ਟੌਪ ਮਾਡਲ ਆ ਜਾਂਦਾ ਵੀਰੇ, 17 ਮਾਡਲ ਆ।
ਠੀਕ ਹੈ ਬਾਈ।
ਇਹ ਸਾਈਡ ਗੇਅਰ ਆ, ਡਿਮਾਂਡ ਕਰਦੇ ਆ ਕਈ ਵੀਰ ਵੀ ਸਾਈਡ ਗੇਅਰ ਹੋਵੇ, EPI ਟੂਪਾਂ ਹੋਣ।
ਹਾਂਜੀ। ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
17 ਹੀ ਪਿਓਰ ਦੇ, 17 ਦੀ ਮਾਰ ਕੇ ਆ, ਦਿਖਾ ਦੇ ਸਾਰੇ ਮਾਡਲ ਵਿੱਚੋਂ ਵਿੱਚੋਂ ਟਰੈਕਟਰ ਦੇਖ, ਬਹੁਤ ਜ਼ਿਆਦਾ ਚੰਗੀ ਕੰਡੀਸ਼ਨ ਦਾ।
ਠੀਕ ਹੈ ਬਾਈ।
ਆ ਵੇਖ ਵੀਰੇ, ਆ ਨਿਕਲ ਨੂੰ ਖਲੋਤੇ ਆ ਸ਼ੋਅ ਵਾਲੀਆਂ ਚਿੱਟਾਂ ਚੁੱਟਾਂ।
ਹਾਂਜੀ ਬਾਈ। ਠੀਕ ਹੈ ਬਾਈ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 ਹਾਰਸ ਪਾਵਰ ਆਉਂਦਾ ਜੀ।
ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ?
ਆਹ ਦੇਖ, ਇਹਦੇ ਟਾਇਰ ਨਵੇਂ ਹੀ ਮੰਨੋ ਜੀ।
ਠੀਕ ਹੈ ਬਾਈ।
ਠੀਕ ਹੈ,
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 4,95,000 ਰੁਪਏ ਡਿਮਾਂਡ।
ਹਾਂਜੀ।
ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ?
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ 4,75,000 ਦਾ ਵੀਰੇ।
ਠੀਕ ਹੈ ਬਾਈ।
ਹਾਂਜੀ,
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਦੋਸਤ?
ਕੋਈ 2-4 ਹਜ਼ਾਰ ਦਾ ਮਾਨ ਚਾਨ ਕਰ ਦਾਂਗੇ। ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਬਾਹਲਾ ਨਹੀਂ ਵਿੱਚ ਨਾ ਬਾਈ, ਫਿਰ ਜਮਾਂ ਹੀ ਥੱਲੇ ਬਹਿ ਜਾਂਦੇ ਆ ਕੇ, ਨਾ ਉਹਨਾਂ ਨੂੰ ਕੁਝ ਕਹਿ ਸਕਦੇ ਆਪਾਂ।
ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ, ਹਾਂ, HR 22 number ਆ, ਫਸਟ ਪਾਰਟੀ, ਨਗਦ ਕੈਸ਼ ਦਾ।
ਹਾਂਜੀ ਹਾਂਜੀ ਬਾਈ। ਇਹ ਨੰਬਰ HR ਆ ਬਾਈ ਕਿ? ਠੀਕ ਹੈ ਬਾਈ। NOC ਦੇ ਦਾਂਗੇ ਆਪਾਂ ਨਾ ਵੀ।
ਹਾਂਜੀ, NOC ਦੇਵਾਂਗੇ।
ਠੀਕ ਹੈ ਬਾਈ।
ਅੱਗੇ ਇਹ ਵੀ HR 22 number, ਇਹਦੇ ਨਵੇਂ ਟਾਇਰ ਆ ਜਮਾਂ।
ਠੀਕ ਹੈ ਬਾਈ। ਸੋਨਾਲੀਕਾ 745 ਵਾਲਾ।
ਹਾਂ, ਇਹ ਟਰੈਕਟਰ ਆਪਣਾ ਆਪਦਾ ਘਰੇ ਰੱਖਿਆ ਹੋਇਆ ਵੀਰੇ।
ਠੀਕ ਹੈ ਬਾਈ। ਡਿਮਾਂਡ ਹੈਗੀ ਆ।
2017 ਮਾਡਲ ਆ, 4,45,000 ਰੁਪਏ ਡਿਮਾਂਡ ਆ ਇਹਦੀ।
ਠੀਕ ਹੈ ਬਾਈ। ਡਿਮਾਂਡ ਹੈਗੀ ਆ 45,000 ਰੁਪਏ ਨੂੰ। ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਨਵੇਂ ਆ ਬਾਈ?
ਟਾਇਰ ਨਵੇਂ ਜੀ।
ਠੀਕ ਹੈ ਬਾਈ।
ਇਹ ਬਿੱਲ ਵੀ ਮਿਲ ਜੂ, ਆਪਾਂ ਹੀ ਪਵਾਏ ਸੀ ਵੀਰੇ ਪਿਛਲੇ ਸਾਲ
ਠੀਕ ਹੈ ਬਾਈ। ਰੰਗ ਵੇਟ ਦਿਸੀ ਜਾਂਦਾ ਬਾਈ ਵੀਡੀਓ 'ਚ ਸਾਹਮਣੇ।
ਬਾਈ, ਸਾਰਾ ਓਰੀਜਨਲ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 52 ਹਾਰਸ ਪਾਵਰ ਹੋਊ ਜੀ ਸ਼ਾਇਦ, 50 ਜਾਂ 52।
ਠੀਕ ਹੈ ਬਾਈ।
ਆ ਜਾਓ।
ਡਬਲ ਡਿਸਟ੍ਰੀਬਿਊਟਰ ਆਉਂਦਾ ਬਾਈ ਇਹ?
ਹਾਂ ਵੀਰੇ, ਹਾਂ, ਦਿਖਾ ਦਿਓ ਪਿੱਛੇ ਸਾਰਾ ਕੁਝ, ਸਮਾਨ ਸਮੂਨ, ਹੁੱਕ ਗੁੱਲਾ ਸਾਰਾ।
ਠੀਕ ਹੈ ਬਾਈ। ਨੰਬਰ ਇਹ ਹਰਿਆਣਾ ਬਾਈ?
ਹਰਿਆਣਾ ਜੀ, ਫਸਟ ਪਾਰਟੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਸੈਕਿੰਡ ਪਾਰਟੀ।
ਇਹ ਸੈਕੰਡ ਪਾਰਟੀ ਹੈ ਜੀ ਆਪਣੇ ਕੋਲ, ਆਪਣੇ ਨਾਂ ਕਾਲਿਆਂ ਦੇ।
ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ।
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ 4,45,000 ਰੁਪਏ ਡਿਮਾਂਡ।
ਇਹ 4,25,000 ਦਾ ਟਰੈਕਟਰ ਦੇ ਦਾਂਗੇ ਵੀਰੇ, ਜੈਸ ਔਰ ਨੋ ਦਾ ਰੇਟ ਆ ਬਸ।
ਠੀਕ ਹੈ ਬਾਈ।
ਹਾਂਜੀ,
ਇਹ ਤੋਂ ਬਾਅਦ ਬਾਈ ਆਪਣੇ ਕੋਲ?
ਆਪਣੇ ਕੋਲੇ ਬਾਲ ਟਰੈਕ 2019 ਮਾਡਲ ਹੈ ਵੀਰੇ, ਇਹਦੀ ਡਿਮਾਂਡ 6.25 ਲੱਖ ਰੁਪਈਆ।
ਠੀਕ ਹੈ ਬਾਈ। ਸੋਨਾਲੀਕਾ 2019 ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ 6,25,000 ਰੁਪਏ ਡਿਮਾਂਡ।
ਟਰੈਕਟਰ ਇਹ ਵੀ ਦਿਖਾ ਦੇ ਸਾਰਾ, ਪਿੱਛੋਂ ਬੈਕ ਸਾਈਡ
ਠੀਕ ਹੈ ਬਾਈ। ਹਾਂਜੀ ਬਾਈ। ਓਰੀਜਨਲ ਪਿਆ ਨਾ ਬਾਈ ਇਹ?
ਬਾਈ, ਸਾਰਾ ਓਰੀਜਨਲ।
ਠੀਕ ਹੈ ਬਾਈ।
ਪਿੱਛੋਂ ਵਿਖਾ ਗੁੱਲਾ ਗਾਲਾ, ਡਰਾਈਵਰ, ਡੰਡਾ, ਫੱਟੀ, ਸਾਰਾ ਸਮਾਨ ਨਾਲ ਦਾ ਹੀ ਆ।
ਠੀਕ ਹੈ ਬਾਈ।
ਦੇਖੀ ਵੀਰੇ, ਡਰਾਈਵਰ ਡਰੂਵਰ ਉਦੋਂ ਉਵੇਂ ਪਈ ਆ।
ਠੀਕ ਹੈ ਬਾਈ।
ਹਾਂਜੀ,
ਇਹ ਡਬਲ ਡਿਸਟ੍ਰੀਬਿਊਟਰ ਚ ਆਉਂਦਾ ਬਾਈ?
ਇਹਦਾ ਬਈ ਸਾਰਾ ਕੁਝ ਇਹਦਾ double double, double distributor, double PTO, double clutch, ਸਾਈਡ ਕਲੱਚ, ਸਾਰਾ ਕੁਝ ਇਹਦੇ ਤਾਂ ਵਾਧੂ ਹੀ ਆ, ਦੋ ਚਾਰ ਚੀਜ਼ਾਂ ਲੋਡ ਲਓ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਸ਼ਟਲ ਗੇਅਰ ਇਹ ਤੋਂ ਅੱਗੇ ਪਿੱਛੇ ਹੁੰਦਾ, 24 ਸਪੀਡਾਂ ਬਣ ਜਾਂਦੀਆਂ ਨੇ ਸਾਰੀਆਂ ਜੋੜ ਕੇ।
ਇਹ ਪੂਰੀਆਂ ਖੁੱਬੀਆਂ। ਠੀਕ ਹੈ ਬਾਈ।
ਹਾਂਜੀ, ਇਹ 2019 ਮਾਡਲ ਹੈ ਜੀ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ? 60 ਹਾਰਸ ਪਾਵਰ?
ਇਹ 60 ਹਾਰਸ ਪਾਵਰ ਵੀਰੇ, 6.25 ਲੱਖ ਰੁਪਏ ਡਿਮਾਂਡ ਹੈ ਇਹਦੀ, 6 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਆਪਾਂ, ਜੈਸ ਔਰ ਨੋ ਦਾ ਰੇਟ ਵੀਰੇ।
ਠੀਕ ਹੈ ਬਾਈ। ਠੀਕ ਹੈ ਬਾਈ।
HR 22 number ਆ, ਫਸਟ ਪਾਰਟੀ, NOC ਮਿਲ ਜੂ।
ਹਾਂਜੀ ਬਾਈ। ਠੀਕ ਹੈ ਬਾਈ।
ਅੱਗੇ ਆਪਣੇ ਕੋਲ 241 ਮੈਸੀ ਆ ਗਿਆ, ਪੰਜਾਬ ਨੰਬਰ ਦਾ,
ਮੈਸੀ 241, ਪੰਜਾਬ ਨੰਬਰ।
2005 ਮਾਡਲ ਆ ਜੀ।
ਠੀਕ ਹੈ ਜੀ। 2005 ਮਾਡਲ।
ਇਹਦੀ ਡਿਮਾਂਡ ਆ 2,65,000 ਭਰਾ।
ਠੀਕ ਹੈ ਬਾਈ। ਜੇ ਬਾਈ ਆਪਾਂ ਜੀ ਰੰਗ ਪੇਂਟ?
ਬਾਈ ਵਧੀਆ, ਇਕੱਲਾ ਬੰਪਰ ਬੂੰਪਰ ਕਰਾਇਆ ਜਾਂ ਇਕੱਲੇ ਬੇਟਾਂ ਤੇ ਵੱਜੇ ਪਿਛਲਿਆਂ ਤੇ, ਬਾਕੀ ਆ ਕੇ ਚੈੱਕ ਕਰੇ ਬੰਦਾ ਜਮਾ।
ਠੀਕ ਹੈ ਵੀਰੇ। ਹਿੱਸੇ ਦਾ ਤੇ
ਬਾਈ ਤੂੰ ਚੈੱਕ ਕਰਾ ਦੇ ਜਮਾ ਸਾਰਾ।
ਹਾਂਜੀ ਬਾਈ।
ਠੀਕ ਹੈ।
ਇਹ ਸਿੱਧਾ ਆਪਾਂ ਜ਼ਿਮੀਂਦਾਰ ਤੋਂ ਲੈ ਕੇ ਮੰਡੀ ਤੇ ਲਾਇਆ, ਮੰਨ ਲਾ ਧੋਤਾ ਵੀ ਨਹੀਂ।
ਠੀਕ ਹੈ ਬਾਈ।
ਹਾਂ।
ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਇਹਦੇ ਨਵਿਆਂ ਵਰਗੇ ਮੰਨ ਲਓ ਵੀਰੇ, 90 ਪੈਸੇ ਮੰਨ ਲਓ, ਚਾਰੇ MRF ਦੇ।
ਠੀਕ ਹੈ ਬਾਈ।
ਹਾਂਜੀ।
ਆ ਵੇਟ ਲੋਹੇ ਦੇ ਆ ਬਾਈ ਕਿ ਪਲਾਸਟਿਕ ਆ?
ਹਾਂ ਹਾਂ, ਰੀਜਨਲ ਵੀਰੇ, ਰੀਜਨਲ ਜਿਹੜੀ ਕੰਪਨੀ ਦਿੰਦੀ ਹੈ।
ਠੀਕ ਹੈ ਬਾਈ।
ਹਾਂ।
ਸਮਾਨ ਕੰਪਲੀਟ ਕਰ ਦਾਂਗੇ ਕਿ ਜਿਵੇਂ ਖੜਾ ਬਸ?
ਸਮਾਨ ਦੇ ਦਾਂਗੇ ਇਹਦੇ ਨਾਲ, ਡਰਾਬਰ ਤੇ ਟਾਪ ਲਿੰਕ ਵੀਰੇ।
ਠੀਕ ਹੈ ਬਾਈ।
ਹਾਂਜੀ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਦੇਖਣਾ ਪਊ ਵੀਰੇ, ਮੈਨੂੰ ਇੰਨਾ ਨਹੀਂ ਪਤਾ ਹੋਣਾ।
ਠੀਕ ਹੈ।
45 ਹਾਰਸ ਪਾਵਰ ਤਾਂ ਹੋਊ ਹੋਊ।
ਠੀਕ ਹੈ ਬਾਈ।
ਹਾਂ, ਇਹ ਟਰੈਕਟਰ ਦੇ ਦਾਂਗੇ ਆਪਾਂ ਜੈਸ ਔਰ ਨੋ ਦਾ ਰੇਟ 2,35,000। ਜੇ ਕੋਈ ਤੇਰੀ ਵੀਡੀਓ ਵੇਖ ਕੇ ਉਹ 2,30,000 ਦਾ ਦੇ ਦਾਂਗੇ ਲਾਸਟ।
ਠੀਕ ਹੈ ਬਾਈ। ਠੀਕ ਹੈ ਬਾਈ।
ਇੱਕੋ ਹੀ ਗੱਲ। ਹਾਂਜੀ।
ਇਹ ਨੰਬਰ ਹਰਿਆਣਾ ਬਾਈ?
ਹਾਂ, ਇਹ ਪੰਜਾਬ ਹੈ ਜੀ, PB 30।
Punjab number, ਠੀਕ ਹੈ।
ਅੱਜ ਆਪਣੇ ਕੋਲ 6 ਟਰੈਕਟਰ ਹੀ ਸੀ ਵੀਰੇ।
ਠੀਕ ਹੈ ਬਾਈ।
ਹਾਂ।
ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ ਬਾਈ, ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲੈਂਦੇ ਆ ਬਾਈ?
ਹਾਂਜੀ। ਹਾਂਜੀ, ਕੱਟ ਲਾਂਗੇ ਜੀ, ਕੱਟ ਲਾਂਗੇ।
ਲੋਨ ਫਾਈਨਾਂਸ ਵੀ ਕਰਾ ਦਾਂਗੇ ਨਾ?
ਲੋਨ ਵੀ ਕਰਾ ਦਾਂਗੇ ਵੀਰੇ।
ਠੀਕ ਹੈ ਬਾਈ।
ਹਾਂਜੀ।
ਆਪਣੇ ਘਰੇ ਵੀ ਹੁੰਦੇ ਟਰੈਕਟਰ ਬਾਈ?
ਘਰੇ ਵੀ ਹੁੰਦੇ ਆਪਣੇ ਕੋਲ ਟਰੈਕਟਰ।
ਠੀਕ ਹੈ ਬਾਈ।
ਹਾਂਜੀ, ਜਿਹੜੇ ਕੋਈ ਮਾੜੇ ਮੋਟੇ ਧੋਣ ਪੂੰਝਣ ਕੰਨੂ ਜਾਂ ਕੋਈ ਬੰਪਰ ਬੂੰਪਰ ਰੰਗ ਕਰਨ ਵਾਲਾ ਜਾਂ ਛਤਰੀ ਦਾ ਕੱਪੜਾ ਵੀ ਸੋਹਣਾ ਜਿਹਾ ਨਹੀਂ ਲੱਗਦਾ, ਉਵੇਂ ਫਿਰ ਉਹ ਘਰੇ ਛੱਡ ਆਉਣੇ ਆ।
ਹਾਂਜੀ ਬਾਈ। ਹਾਂਜੀ ਹਾਂਜੀ। ਵੀ ਪੂਰੇ ਚੰਗੇ ਟਰੈਕਟਰ ਕਰਕੇ ਲਿਆਉਣੇ ਆਪਾਂ।
ਜਿਹੜੇ ਵਧੀਆ ਸਾਫ ਸੁਥਰੇ ਸਾਫ ਹੋ ਜਾਂਦੇ ਵੀਰੇ, ਧੋਤੇ ਪੂੰਝੇ ਜਾਂਦੇ, ਉਹ ਮੰਡੀ ਤੇ ਲੈ ਆਉਣੇ ਆ।
ਹਾਂਜੀ। ਠੀਕ ਹੈ ਬਾਈ।
ਹਾਂਜੀ।
ਤੇ ਆਪਾਂ ਵੀ ਆਪਣੇ ਜਿੰਨੇ ਵੀ ਟਰੈਕਟਰ ਦਿਖਾ ਦੇ, ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾਏ ਨਾ।
ਹਾਂ, ਪਤਾ ਕੀ ਹੈ ਵੀਰੇ, ਐ ਨਹੀਂ ਗੱਲ ਹੁੰਦੀ ਵੀ ਆਵੇ, ਚੈੱਕ ਕਰਕੇ ਲੈ ਕੇ ਜਾਵੇ।
ਹਾਂ ਬਾਈ।
ਇਹ ਸਾਡੇ ਵੀ ਖਰੀਦੇ ਹੁੰਦੇ ਆ, ਆਪਾਂ ਕਿਹੜਾ ਘਰੇ ਬਣਾਏ ਆ।
ਹਾਂਜੀ ਹਾਂਜੀ ਬਾਈ। ਹਾਂ ਹਾਂ ਬਾਈ।
ਇਹ ਗੱਲ ਤਾਂ ਮੰਨਦੇ ਆਪਾਂ, ਜ਼ਿਮੀਂਦਾਰ ਤੋਂ ਹੀ ਲੈ ਕੇ ਆਏ ਕਿਸੇ ਤੋਂ, ਵੀ ਬਾਹ ਕੇ ਚੈੱਕ ਕਰਕੇ ਲੈ ਕੇ ਜਾਵੇ।
ਹਾਂ ਹਾਂ ਬਾਈ। ਹੂੰ। ਠੀਕ ਹੈ ਬਾਈ।
ਵੀ ਉਹ ਜਿਹੜਾ ਵਕੀਲ ਹੁੰਦਾ ਮਗਰੋਂ ਲਿਆਉਂਦੇ ਆਪਾਂ ਪੇ ਪੂਮੈਂਟ ਦੇ ਨਾਲ, ਉਹਨੂੰ ਪਹਿਲਾਂ ਹੀ ਲਿਆ ਕਰਨ ਉਦਾਂ ਹੀ ਨਾਲ, ਜਿਹੜਾ ਨਾਲ ਪਰਖੂਆ ਬੰਦਾ ਨਹੀਂ ਹੁੰਦਾ।
ਹਾਂਜੀ ਹਾਂਜੀ। ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ।
ਮੰਨ ਲਓ ਜਾ ਕੇ ਨਾ ਮਗਰੋਂ ਕਹਿ ਦਿੰਦੇ, ਇਹਨਾਂ ਨੂੰ ਤਾਂ ਕੀ ਪਤਾ, ਇਹ ਤਾਂ ਸਿੱਧੇ ਸਾਦੇ ਬੰਦੇ ਸੀ।
ਹਾਂਜੀ ਹਾਂਜੀ
ਕਈ ਵਾਰ ਕੋਈ ਦਿੱਕਤ ਆ ਜੇ, ਪਹਿਲੀ ਗੱਲ ਤਾਂ ਆਉਂਦੀ ਨਹੀਂ, ਕਦੇ ਕੋਈ 100 ਚੋਂ ਇੱਕ ਅੱਧਾ ਚਾਂਸ ਹੋ ਜਾਂਦਾ, ਉਹਨੂੰ ਵੀ ਨਾਲ ਹੀ ਲੈ ਕੇ ਆਇਆ ਕਰਨਾ ਪਏ ਜਾਣੇ ਆ।
ਹਾਂਜੀ ਬਾਈ। ਠੀਕ ਹੈ ਬਾਈ।
ਵੀ ਜਿਹੜਾ ਕੋਈ ਹਾਂ ਪੂਰਾ ਪਰਖੂਗਾ ਬੰਦਾ ਜਿਹੜਾ, ਉਹ ਨਾਲ ਲੈ ਕੇ ਆਉਣ।
ਠੀਕ ਹੈ ਬਾਈ। ਵੀ ਦੱਸ ਕੇ ਜਾਇਆ ਕਰਨ ਵੀ ਆਪਣੇ ਟਰੈਕਟਰ ਤੇ ਕੀ ਕੀ ਨੁਕਸ ਵੀ ਆ।
ਹਾਂ ਹਾਂ, ਵੀ ਪੂਰਾ ਚੈੱਕ ਕਰਕੇ ਲੈ ਕੇ ਜਾਣਾ।
ਠੀਕ ਹੈ ਬਾਈ। ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
99149 ਬਾਈ 23993।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ, ਧੰਨਵਾਦ ਬਾਈ ਤੇਰਾ ਬਹੁਤ ਬਹੁਤ ਬਹੁਤ, ਤੂੰ ਸਾਡੇ ਲਈ ਟਾਈਮ ਕੱਢਿਆ।
ਬਹੁਤ ਬਹੁਤ ਮਿਹਰਬਾਨੀ ਬਾਈ। ਹਾਂਜੀ ਵੀਰੇ।
ਠੀਕ ਹੈ ਜੀ।
ਓਕੇ ਬਾਈ।